ਸੋਹਣੇ ਯਾਰ ਤੋਂ ਖੁਸ਼ੀ ਕੁਰਬਾਨ ਕਰਕੇ ਤਨ ਆਰਿਆਂ ਨਾਲ ਚਰਵਾ ਛੱਡੇ। ਬੋਲ ਕੱਢ ਜ਼ੁਬਾਨ ਚੋਂ ਇੱਕ ਵਾਰੀ, ਮਰਦਾਂ ਸਿਰਾਂ ਦੇ ਨਾਲ ਨਿਭਾ ਛੱਡੇ। ਅਮਰਜੀਤ ਨਾ ਕਦੇ ਸੁੱਖ ਪਾਉਂਦੇ, ਜਿਨ੍ਹਾਂ ਦੁਖੀ ਦੇ ਦਿਲ ਦੁਖਾ ਛੱਡੇ। ਦੁਨੀਆ ਵਾਲਿਓ ਕੌਮ ਦੀ ਅਣਖ ਬਦਲੇ, ਬਾਜਾਂ ਵਾਲੇ ਪੁੱਤ ਮਰਵਾ ਛੱਡੇ, ਬਾਜਾਂ ਵਾਲੇ ਪੁੱਤ ਮਰਵਾ ਛੱਡੇ।
ਆਪ ਸਭ ਸੰਗਤਾਂ ਬਹੁਤ ਹੀ ਵੱਡੇ ਭਾਗਾਂ ਵਾਲੀਆਂ ਹੋ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਦੇ ਅੰਦਰ ਆਨੰਦ ਮਾਣ ਰਹੀਆਂ। ਜੁੜ ਬੈਠੀ ਸਾਧ ਸੰਗਤ ਜੀ, ਆਓ ਅੱਜ ਕਲਗੀਧਰ ਪਾਤਸ਼ਾਹ ਜੀ ਦੀ ਬਖਸ਼ਿਸ਼ ਹੋਈ ਫਤਿਹ ਕਰੋ ਪਰਵਾਨ। ਦੋਵੇਂ ਹੱਥ ਜੋੜੋ, ਸੀਸ ਝੁਕਾਓ, ਬੁਲੰਦ ਆਵਾਜ਼ ਵਿੱਚ ਗੱਜ ਕੇ ਆਖੋ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਦਸ਼ਮੇਸ਼ ਪਿਤਾ ਦੀ ਸਿਫਤ ਲਿਖੀ ਨਾ ਜਾਵੇ, ਮਾਂ ਗੁਜਰੀ ਦਿਆ ਚੰਨਾ ਤੇਥੋਂ ਸਭ ਜੱਗ ਸਦਕੇ ਜਾਵੇ।
ਵਿੱਚ ਰਜਾ ਦੇ ਰਾਜੀ ਰਹਿਣਾ, ਮੰਨਣਾ ਉਸ ਦਾ ਭਾਣਾ, ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਉਹ ਦੱਬੇ ਕੁਚਲੇ ਦੇਸ਼ ਦੇ ਲੋਕੀ ਸੀ ਦਹਿਸ਼ਤ ਦੇ ਮਾਰੇ, ਨੀਵੀਆਂ ਜਾਤਾਂ ਵਾਲੇ ਕਹਿ ਕੇ ਜ਼ਾਲਮ ਜੋ ਦੁਰਕਾਰੇ।
ਉਹਨਾਂ ਨੂੰ ਲਾ ਨਾਲ ਕਾਲਜੇ ਉੱਚਿਆਂ ਨਾਲ ਲਾਣਾ, ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਉਹ ਸਰਸਾ ਨਦੀ ਦੇ ਕੰਢੇ ਉੱਤੇ ਪਿਆ ਪਰਿਵਾਰ ਵਿਛੋੜਾ, ਅੱਖਾਂ ਸਾਵੇਂ ਵਿਛੜ ਗਿਆ ਸੀ ਦੋ ਪੁੱਤਰਾਂ ਦਾ, ਦੋ ਪੁੱਤਰਾਂ ਦਾ ਜੋੜਾ।
ਉਹ ਜਿਹੜੇ ਦੁੱਖ ਦਰਦ ਨੂੰ ਲੈ ਕੇ
ਹਿਰਦਿਆਂ ਵਿੱਚ ਸਮਾਣਾ,
ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਉਹ ਗਿੱਦੜਾਂ ਤਾਈਂ ਸ਼ੇਰ ਬਣਾਇਆ, ਖੰਡੇ ਪੋਲ ਪਿਆਈ, ਹੱਕ ਲਈ ਲੜਨਾ ਦੇਸ਼ ਲਈ ਮਰਨਾ, ਸਾਰੀ ਬਾਤ ਬਤਾਈ।
ਓ ਸਾਰੂ ਵੀਰ ਬਹਾਦਰ ਨੂੰ ਜਾ ਸਵਾ ਲੱਖ ਲੜਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਓ ਚਾਲੀ ਸਿੱਖ ਤੇ ਲਾਲ ਦੋ ਵੱਡੇ ਵਿੱਚ ਚਮਕੌਰ ਦੇ ਆਏ, ਦਸ ਲੱਖ ਦੁਸ਼ਮਣ ਚੋਂ ਪਾਸਿਆਂ ਤੋਂ ਘੇਰੇ ਗਲੀ ਨੂੰ ਪਾਏ।
ਨਾ ਹੋਇਆ ਸੀ ਹੋਣਾ ਅੱਜ ਤੱਕ ਐਸਾ ਯੁੱਧ ਮਹਾਨ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਓ ਚਾਲੀ ਸਿੱਖ ਤੇ ਲਾਲ ਦੋ ਵੱਡੇ ਵਿੱਚ ਚਮਕੌਰ ਕਟਾ ਕੇ, ਸਿੰਘਾਂ ਦੀ ਅਰਜ਼ੋਈ ਮੰਨ ਕੇ ਤੁਰ ਪਏ ਫਤਿਹ ਬੁਲਾ ਕੇ।
ਉਹ ਦਸ ਲੱਖ ਦੁਸ਼ਮਣ ਰੋਕ ਲੰਘ
ਰੋਕ ਨਾ ਸਕਿਆ ਗਏ ਪਹਿਲਵਾਨ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਓ ਤਨ ਦਾ ਚੋਲਾ ਲੀਰਾ ਹੋਇਆ ਪਹੁੰਚੇ ਮਾਛੀਵਾੜੇ, ਬਿਆਬਾਨ ਸੀ ਸੰਘਣਾ ਜੰਗਲ ਹਵਾ ਪੂਰੇ ਦੀ ਠਾਰੇ।
ਉਹ ਥੱਲੇ ਕਾਹੀ ਲੇਫ ਵਿਛਾ ਕੇ ਲਾ ਕੇ ਹਰੀ ਮਸਰਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਓ ਦੇ ਵਰਦਾਨ ਦੇਸ਼ ਨੂੰ ਇਸ ਦਾ ਜੀਵਨ ਬਹੁਤ ਪਿਆਰਾ, ਇਹ ਜੀਵਨ ਤਾਂ ਦਾਤਾ ਜਾਣੂ ਸੋਹਣਾ ਦੇਸ਼ ਦੁਲਾਰਾ।
ਉਹ ਕੀਤੇ ਜੋ ਉਪਕਾਰ
ਉਸਨੇ ਭੁੱਲ ਪੰਜਾਬ ਨਾ ਜਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਕਿਸ ਨੇ ਹੈ ਬਣ ਜਾਣਾ।
ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਦੋਵੇਂ ਹੱਥ ਜੋੜੋ, ਸੀਸ ਝੁਕਾਓ, ਬੁਲੰਦ ਆਵਾਜ਼ ਵਿੱਚ ਗੱਜ ਕੇ ਆਖੋ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।